ਤੁਹਾਨੂੰ ਕਾਫੀ ਕੁਝ ਦੱਸਾਂਗੇ। ਸੋ ਤੁਹਾਨੂੰ ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸ ਦੇਵਾਂ, ਆਪਣੀ ਸ਼ਾਪ ਆ Kaif Cloth House ਨਾਮ ਤੋਂ, ਮਲੇਰਕੋਟਲੇ ਤੇਲੀਆਂ ਬਾਜ਼ਾਰ। ਸੋ ਕੱਪੜੇ ਦਾ ਕੰਮ ਆ ਆਪਣਾ। ਜੇ ਤੁਸੀਂ ਆਨਲਾਈਨ ਕੰਮ ਕਰਨਾ ਚਾਹੁੰਦੇ ਹੋ, ਮੀਨਸ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਡਿਟੇਲਸ ਦਊਂਗਾ ਇਸ ਵੀਡੀਓ 'ਚ, ਜੇ ਤੁਹਾਨੂੰ ਬੈਸਟ ਲੱਗਣਗੀਆਂ। ਸੋ ਜਿਨ੍ਹਾਂ ਨੂੰ ਲੱਗਦਾ ਵੀ ਇਹ ਵੀ ਨਹੀਂ, ਇੱਦਾਂ ਕੋਈ ਆਨਲਾਈਨ ਵਗੈਰਾ ਨਹੀਂ ਹੁੰਦਾ, ਉਹ ਵੀਡੀਓ ਨੂੰ ਮੇਰੇ ਹੁਣੇ ਛੱਡ ਕੇ ਜਾ ਸਕਦੇ ਹੋ। ਤੋ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਵੇਂ ਆਨਲਾਈਨ ਕੰਮ ਕਰਦੇ ਹੋ ਤੁਸੀਂ ਕੋਈ ਵੀ, ਤੁਹਾਨੂੰ ਕਾਫੀ ਡਿਟੇਲਸ ਦੇਣੀ ਆ ਮੈਂ, ਵਾਚ ਕਰਿਓ ਤੇ ਸਕਿਪ ਨਾ ਕਰਿਓ, ਤੁਹਾਡਾ ਹੀ ਫਾਇਦਾ ਇਹਦੇ 'ਚ। ਜਿਵੇਂ ਕਿ ਆਨਲਾਈਨ ਕੰਮ ਕਰਨ ਦਾ ਤਰੀਕਾ ਕੀ ਹੈ, ਜਿਵੇਂ ਕਿ ਮੈਂ ਗਰੁੱਪ ਦੇ ਵਿੱਚ ਫੋਟੋਆਂ ਪਾਉਣਾ ਸਿੰਗਲ ਸਿੰਗਲ ਸੂਟਾਂ ਦੀਆਂ, ਜਿਵੇਂ ਕਿ ਸੂਟ ਬਣ ਕੇ ਆਪਣੀ ਮਸ਼ੀਨਾਂ ਤੋਂ ਆਉਂਦੇ ਆ, ਮੈਂ ਗਰੁੱਪ ਦੇ ਵਿੱਚ ਵੀਡੀਓ ਪਾ ਦਿੰਦਾ। ਸੋ ਜਿਹੜੀ ਜਿਹੜੀ ਮੇਰੀ ਭੈਣ ਨੂੰ ਜਾਂ ਬੁਟੀਕ ਹੈ ਜਾਂ ਸ਼ਾਪ ਆ ਜਾਂ ਤੁਸੀਂ ਆਨਲਾਈਨ ਸੇਲ ਕਰਦੇ ਹੋ, ਤੁਸੀਂ ਉਹਦੇ ਵਿੱਚ ਮੈਨੂੰ ਆਰਡਰ ਦੇ ਸਕਦੇ ਹੋ। ਤੁਸੀਂ ਆਪਣੇ ਕਸਟਮਰ ਨੂੰ ਆਰਡਰ ਕਨਫਰਮ ਕਰਵਾ ਕੇ ਤੁਸੀਂ ਮੇਰੇ ਤੋਂ ਆਰਡਰ ਲੈ ਸਕਦੇ ਹੋ। ਆਪਣਾ ਡਿਲੀਵਰੀ ਦਾ ਕੰਮ ਆ, ਆਲ ਓਵਰ ਇੰਡੀਆ ਆਪਾਂ ਡਿਲੀਵਰੀ ਕਰਦੇ ਹਾਂ। ਸੋ ਆਨਲਾਈਨ ਦੇ ਵਿੱਚ ਕੀ ਹੈ, ਮੈਂ ਸਿੰਗਲ ਸੂਟ ਵੀ ਹੋਲਸੇਲ ਪ੍ਰਾਈਸ ਤੇ ਦਿੰਦਾ ਹਾਂ। ਤੁਸੀਂ ਅੱਗੇ ਉਹਨੂੰ 200-300 ਰੁਪਏ ਪ੍ਰੋਫਿਟ ਰੱਖ ਕੇ ਸੇਲ ਕਰ ਸਕਦੇ ਹੋ। ਸੋ ਉਹਦੇ ਵਿੱਚ ਤੁਸੀਂ ਗਰੁੱਪ ਦੇ ਵਿੱਚ ਐਡ ਕਿੱਦਾਂ ਹੋਣਾ ਆ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਆ। ਸੋ ਗਰੁੱਪ ਦੇ ਵਿੱਚ ਐਡ ਹੋਣ ਲਈ ਮੈਨੂੰ ਇੱਕ ਤੁਹਾਨੂੰ ਉਹ ਦੇਣਾ ਪੈਣਾ ਆ ਆਪਣਾ WhatsApp group. ਜੇ ਤੁਹਾਡਾ ਆਨਲਾਈਨ WhatsApp group ਬਣਿਆ ਹੋਇਆ ਤਾਂ ਮੈਨੂੰ ਉਹਦਾ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਹੋਲਸੇਲ ਗਰੁੱਪ ਦੇ ਵਿੱਚ ਮੈਂ ਐਡ ਕਰ ਦਾਂਗਾ। ਜਾਂ ਫਿਰ ਤੁਸੀਂ ਮੈਨੂੰ ਆਪਣੀ ਬੁਟੀਕ ਦੀ ਫੋਟੋ ਭੇਜ ਸਕਦੇ ਹੋ, ਜਾਂ ਫਿਰ ਮੈਨੂੰ ਆਪਣੀ ਕੋਈ ਸ਼ਾਪ ਹੈਗੀ ਆ, ਤੁਸੀਂ ਸ਼ਾਪ ਦੀ ਫੋਟੋ ਵੀ ਭੇਜ ਸਕਦੇ ਹੋ। ਸੋ ਇਹ ਤਿੰਨ ਚੀਜ਼ਾਂ ਨੇ, ਕੰਡੀਸ਼ਨਾਂ ਨੇ, ਇਹਦੇ ਵਿੱਚ ਮੈਨੂੰ ਇੱਕ ਵੀ ਤੁਹਾਡਾ ਪ੍ਰੂਫ ਚਾਹੀਦਾ ਆ ਤਾਂ ਤੁਹਾਨੂੰ ਮੈਂ ਹੋਲਸੇਲ ਗਰੁੱਪ 'ਚ ਐਡ ਕਰ ਦੂੰ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਤੁਸੀਂ ਪਹਿਲਾਂ ਮੇਰੇ ਰਿਟੇਲ ਵਾਲੇ ਗਰੁੱਪ 'ਚ ਐਡ ਹੋ ਜਾਓ, ਉਹਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ ਮੇਰੀ ਪਤਾ ਚੱਲ ਜਾਏਗੀ ਵੀ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਆ। ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਵੀ ਹਾਂ ਤੁਸੀਂ ਲੱਗਦਾ ਵੀ ਤੁਸੀਂ ਸੇਲ ਕਰ ਲਓਗੇ, ਫਿਰ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਹਾਂ ਅਸੀਂ ਹੋਲਸੇਲ ਸਟਾਰਟ ਕਰਨਾ ਹੈ, ਫਿਰ ਮੈਂ ਤੁਹਾਨੂੰ ਹੋਲਸੇਲ ਗਰੁੱਪ ਦੇ ਵਿੱਚ ਵੀ ਐਡ ਕਰ ਦੂੰਗਾ, ਨੋ ਪ੍ਰੋਬਲਮ। ਸੋ ਇਹ ਹੋ ਗਿਆ ਆਨਲਾਈਨ ਦਾ ਤਰੀਕਾ। ਤੇ ਜੇ ਗੱਲ ਕਰਦੇ ਹਾਂ ਹੁਣ ਆਪਾਂ ਵਰਕ ਬਾਰੇ, ਹੈਂਡ ਵਰਕ ਬਾਰੇ, ਜਿਵੇਂ ਕਿ ਹੈਂਡ ਵਰਕ ਕਰਵਾਉਣਾ ਤੁਸੀਂ, ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਹੈਂਡ ਵਰਕ ਹੋ ਜਾਂਦਾ ਆ। ਤੁਸੀਂ ਨੀਡਲ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ, ਥ੍ਰੈਡ ਕਰਵਾਉਣਾ, ਵਰਕ ਜਿਹੜਾ ਕਰਾਉਣਾ, ਮਸ਼ੀਨ ਵਰਕ, ਹਰ ਇੱਕ ਤਰ੍ਹਾਂ ਦਾ ਵਰਕ ਹੁੰਦਾ ਆ। ਤੁਸੀਂ ਸਿਰਫ ਆਨਲਾਈਨ ਗਰੁੱਪ ਦੇ ਵਿੱਚੋਂ ਵੀਡੀਓ ਕੱਢਣੀ ਆ, ਸੌਰੀ ਆਨਲਾਈਨ ਗਰੁੱਪ ਆ ਗਿਆ, ਆਨਲਾਈਨ ਇੰਸਟਾਗ੍ਰਾਮ ਤੋਂ ਕੋਈ ਵੀ ਵੀਡੀਓ ਤੁਸੀਂ ਕੱਢ ਸਕਦੇ ਹੋ। ਜਿੱਦਾਂ ਦੀ ਤੁਸੀਂ ਵੀਡੀਓ ਕੱਢ ਲਓਗੇ, ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਵਰਕ ਜਿਹੜਾ ਹੈਗਾ ਹੋ ਜਾਂਦਾ ਆ। ਹਰ ਇੱਕ ਤਰ੍ਹਾਂ ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਕਰ ਲਓ, ਹਰ ਇੱਕ ਤਰ੍ਹਾਂ ਦਾ ਆਪਾਂ ਖੁਦ ਟਰੇਸ ਤਿਆਰ ਕਰਕੇ ਡਿਜ਼ਾਈਨ ਬਣਾ ਕੇ ਦੇਵਾਂਗੇ। ਔਰ ਜਿਹੜੇ ਡਿਜ਼ਾਈਨ ਤੁਸੀਂ ਔਨਲਾਈਨ ਕੱਢੋਗੇ, ਜੇ ਮੰਨ ਲਓ ਡਿਜ਼ਾਈਨ ਦਾ ਵਰਕ ਪ੍ਰਾਈਜ਼ ਇੱਕ ਐਸਟੀਮੇਟ ਲਈ ਲਾ ਦਿੰਦੇ ਆਪਾਂ 6500 ਰੁਪਏ ਆ, ਤੋ ਉਹ ਆਪਣਾ ਤੁਸੀਂ ਸਿਰਫ 3500 'ਚ ਕਰਵਾ ਸਕਦੇ ਹੋ। ਸੋ ਜਿਹੜੇ ਮੇਰੀ ਵੀਡੀਓ ਬਾਹਰ ਤੋਂ ਦੇਖ ਰਹੇ ਨੇ, ਜਿਵੇਂ ਕਿ ਮੇਰੀ ਇਟਲੀ ਬਹੁਤ ਵੀਡੀਓ ਜਾਂਦੀ ਆ, ਕੈਨੇਡਾ ਜਾਂਦੀ ਆ, ਸੋ ਮੇਰੇ ਭੈਣਾਂ ਨੂੰ, ਜਿਹੜੇ ਤੁਸੀਂ ਮੈਨੂੰ ਹੁਣ ਵਾਚ ਕਰ ਰਹੇ ਹੋ, ਇੱਕ ਮਿੰਟ ਲਈ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ। ਤੇ ਇੱਕ ਦਬਕਾ ਜਿਹੜਾ ਹੁੰਦਾ ਆ, ਦਬਕੇ ਨੂੰ ਤੁਸੀਂ ਬਹੁਤ ਮੁੱਦਾ ਦਿੱਤਾ ਹੋਇਆ ਵੀ ਜਿਹੜਾ ਦਬਕਾ ਆ ਪਤਾ ਨਹੀਂ ਕਿੰਨਾ ਕੁ ਕੋਸਟਲੀ ਆ, ਵੀ ਦਬਕੇ 'ਚ ਪਤਾ ਨਹੀਂ ਇੱਦਾਂ ਕੀ ਆ। ਮੇਰੇ ਤੋਂ ਬਣਵਾ ਲਓ ਤੁਸੀਂ ਟੋਟਲ ਸੂਟ ਦਬਕੇ 'ਚ ਬਣਾ ਲਓ, ਮੈਂ ਤੁਹਾਨੂੰ ਬਣਾ ਕੇ ਦਿੰਦਾ। ਕਿੰਨਾ ਕੁ ਮਹਿੰਗਾ ਹੁੰਦਾ ਆ, ਮੈਂ ਤੁਹਾਨੂੰ ਉਹਦੇ ਸਾਰੇ ਕੋਸਟ ਦੱਸ ਦਿੰਦਾ। ਇੰਨਾ ਸਾਰਾ ਦਬਕਾ 80 ਰੁਪਏ ਦਾ ਆ, ਜੋ ਕਈ ਸੂਟਾਂ ਦਾ ਲੱਗ ਜਾਂਦਾ। ਤੁਸੀਂ ਐਡਾ ਮੁੱਦਾ ਇਹਨਾਂ ਜਿਹੜਾ ਦਿੱਤਾ ਹੋਇਆ ਨਾ ਮਾਰਕੀਟ ਵਾਲਿਆਂ ਨੇ, ਜਾਂ ਫਿਰ ਜਿਹੜੇ ਇਕੱਲੇ ਹੈਂਡ ਕੰਮ ਕਰਦੇ ਆ ਇੱਦਾਂ ਦਾ, ਉਹ ਸਿਰਫ ਔਰ ਸਿਰਫ ਬਕਵਾਸ ਆ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਜਿਹੜੇ ਮੇਰੀ ਵੀਡੀਓ ਉਰੋਂ ਵੀ ਦੇਖ ਰਹੇ ਨੇ, ਮੈਂ ਤੁਹਾਨੂੰ ਸਾਫ਼ ਕਹਿਣਾ, ਤੁਸੀਂ ਬਕਵਾਸ ਜਿਹੜੀ ਕਰਦੇ ਹੋ ਬੰਦ ਕਰ ਦਿਓ। ਸੋ ਜਿਹੜੀ ਵੀ ਵਰਕ ਹੁੰਦਾ ਆ, ਮੈਂ ਤੁਹਾਨੂੰ ਸਾਰਾ ਡਿਟੇਲ ਦਊਂਗਾ। ਮੈਨੂੰ ਕੋਈ ਦਿਲ ਦੇ ਵਿੱਚ ਨਹੀਂ, ਹਾਂ ਮੈਂ ਕਮਾਉਣਾ, ਮੈਂ ਦੱਸ ਕੇ ਵੀ ਕਮਾ ਲੂੰ, ਮੈਨੂੰ ਕੋਈ ਦਿੱਕਤ ਨਹੀਂ। ਕਰਵਾਉਂਗੇ ਤੁਸੀਂ ਮੇਰੇ ਤੋਂ ਹੀ ਕਰਵਾਉਂਗੇ ਵਰਕ ਇੰਨਾ ਹੈ। ਜਿਹੜਾ ਮੇਰੀ ਵੀਡੀਓ ਪੂਰੀ ਲਾਸਟ ਤੱਕ ਦੇਖੋ, ਵਰਕ ਕਿਤੇ ਹੋਰ ਨਹੀਂ ਕਰਵਾਊਗਾ। ਜਿਹੜਾ ਹੈਗਾ ਕੱਟਦਾਣੇ ਦਾ ਪੈਕਟ, ਕੱਟਦਾਣੇ ਦਾ ਪੈਕਟ ਮੇਰੇ ਖਿਆਲ 'ਚ 7-8 ਦਾ ਆਉਂਦਾ ਆ, 78 ਰੁਪਏ ਦਾ। ਸੋ ਉਹ ਕਈ ਸੂਟਾਂ 'ਤੇ ਲੱਗ ਜਾਂਦਾ ਆ, ਤੋ 78 ਰੁਪਏ ਦਾ। ਤੇ ਵਾਈਟ ਮੋਤੀ 200 ਰੁਪਏ ਦਾ, ਜੌ ਮੋਤੀ 200 ਰੁਪਏ ਦਾ ਆ ਜਾਂਦਾ ਆ, ਇੰਨੇ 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 ਆ ਜਾਂਦੇ ਆ। ਸੋ ਉਹ ਕਈ ਕਈ ਸੂਟਾਂ ਤੇ ਲੱਗ ਜਾਂਦੇ ਆ। ਮਤਲਬ ਜੇ ਤੁਸੀਂ ਗੱਲ ਕਰੋ, ਇੱਕ ਐਸਟੀਮੇਟਲੀ 3500 ਦਾ ਸੂਟ ਹੈ, ਸੋ ਵਰਕ ਕਰਦੇ ਆਪਾਂ ਉਹਦੇ ਤੇ, ਉਹਦੇ 800 ਰੁਪਏ ਦਾ ਸਮਾਨ ਵੀ ਨਹੀਂ ਲੱਗਦਾ, ਠੀਕ ਹੈ। ਕੁਛ ਕਾਰੀਗਰ ਦੀ ਮਿਹਨਤ ਹੁੰਦੀ ਆ, ਕੁਛ ਹੋਰ ਜੋ ਮਟੀਰੀਅਲ ਹੁੰਦਾ ਬਸ ਉਹੀ ਆ, ਵੀ ਇੰਨਾ ਕੋਸਟਲੀ ਕੁਛ ਨਹੀਂ ਹੈਗਾ। ਤੁਹਾਨੂੰ ਮੈਂ ਸੱਚ ਦੱਸਾਂ, ਜਿਹੜਾ ਸੂਟ ਤੁਸੀਂ 6500 'ਚ ਬਣਵਾਉਂਦੇ ਹੋ ਮਲੇਰਕੋਟਲੇ, ਹੁਣ ਦਿੱਕਤ ਕੀ ਹੈ ਤੁਹਾਨੂੰ ਮੈਂ ਦੱਸਦਾ ਵੀ ਜਿਵੇਂ ਕਿ ਵਰਕ ਹੁੰਦਾ ਆ ਹੈਂਡ ਵਰਕ, ਉਹ ਤੁਸੀਂ ਪਹਿਲਾਂ ਡਿਟੇਲ ਕੱਢ ਕੇ ਤੁਸੀਂ, ਸੌਰੀ, ਔਨਲਾਈਨ ਵੀਡੀਓ ਕੱਢ ਕੇ ਕਾਰੀਗਰ ਨੂੰ ਭੇਜ ਦਿਓ ਮਲੇਰਕੋਟਲੇ। ਜਿਹੜਾ ਦੁਕਾਨਦਾਰ ਉਹ ਆਪਦੇ ਕਾਰੀਗਰਾਂ ਤੋਂ ਬਣਵਾਉਂਦਾ ਆ। ਤੁਹਾਨੂੰ ਮੈਂ ਸਾਰੀ ਡਿਟੇਲ ਦਊਂਗਾ। ਜਿਹੜਾ ਦੁਕਾਨਦਾਰ ਆ, ਜਿਹੜੇ ਅੱਜ ਕੱਲ੍ਹ ਹੈਂਡ ਵਰਕ ਕਰਦੇ ਆ ਮਲੇਰਕੋਟਲੇ ਸਾਡੇ ਜਾਂ ਬਾਹਰ ਵੀ ਨੇ, ਉਹ ਆਲਮੋਸਟ ਬਾਹਰ ਦੇ ਨੇ, ਯੂਪੀ ਦੇ ਨੇ ਜਾਂ ਫਿਰ ਬਾਹਰ ਦੇ ਨੇ, ਮਤਲਬ ਆਪਣੇ ਮਲੇਰਕੋਟਲੇ ਲੋਕਲ ਨਹੀਂ ਹੈਗੇ। ਉਹ ਵਰਕ ਨੂੰ ਕਰਨ ਲਈ ਜਿਹੜੇ ਸਾਡੇ ਮਲੇਰਕੋਟਲੇ 'ਚ ਬੈਠੇ ਨੇ, ਉਹਨਾਂ ਨੂੰ ਸ਼ੋਪ ਦਾ ਖਰਚਾ ਪੈਂਦਾ, ਠੀਕ ਆ, ਉਹਨਾਂ ਦੀ ਫੈਮਿਲੀ ਆ, ਉਹ ਸਾਰੇ ਖਰਚੇ ਪੈਂਦੇ ਨੇ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਕਾਰੀਗਰ ਆ, ਫਿਰ ਉਹਦੀ ਵੀ ਫੈਮਿਲੀ ਉਰੇ ਸ਼ਿਫਟ ਹੋਈ ਹੋਈ ਆ ਆਪਣੇ ਮਲੇਰਕੋਟਲੇ, ਫਿਰ ਉਹਨਾਂ ਦੇ ਖਰਚੇ ਪੈਂਦੇ ਨੇ। ਇਹ ਕਾਰੀਗਰ ਤਾਂ ਇੰਨੀ ਮਹਿੰਗੀ ਸੂਟ ਨੂੰ ਫਿਰ ਲੈ ਜਾਂਦੇ ਨੇ, ਜਿਹੜਾ 3000 3500 ਵਾਲਾ ਸੂਟ ਉਹਨੂੰ 6-7 ਹਜ਼ਾਰ 'ਤੇ ਲੈ ਜਾਂਦੇ ਨੇ। ਇਹ ਇਸ ਕਰਕੇ ਜਿਹੜਾ ਸੂਟ ਆ ਕੋਸਟਲੀ ਚਲਿਆ ਜਾਂਦਾ ਆ। ਸਮਝ ਗਏ ਹੋਵੋਗੇ ਤੁਸੀਂ ਮੇਰੇ ਖਿਆਲ 'ਚ। ਉਹ ਤੁਹਾਨੂੰ ਮੈਂ ਦੱਸਦਾ ਆਪਾਂ ਵਰਕ ਕਿਉਂ ਸਸਤਾ ਕਰਦੇ ਹਾਂ, ਕਿਉਂਕਿ ਸਾਡੇ ਮਲੇਰਕੋਟਲੇ ਆਪਣਾ ਘਰ ਆ ਮੇਨ 'ਚ, ਤੇ ਬਿੰਜੋਕੀ ਪਿੰਡ ਆ ਮੇਰਾ ਬਿਲਕੁਲ ਹੀ 5 ਕਿਲੋਮੀਟਰ 'ਤੇ। ਤੇ ਆਪਾਂ ਜਿਹੜਾ ਸੂਟ ਆ ਜਿਹੜਾ ਵਰਕ ਕਰਦੇ ਆ, ਮੈਨੂੰ ਕੋਈ ਉਹਦਾ ਖਰਚਾ ਨਹੀਂ ਪੈਣਾ, ਠੀਕ ਹੈ। ਮੇਰੇ ਕਾਰੀਗਰ ਨੇ ਉਹ ਵੀ ਮੇਰੇ ਪੰਜਾਬ ਦੇ ਨੇ, ਮੇਰੇ ਮਲੇਰਕੋਟਲੇ ਦੇ ਨੇ, ਸਾਰੇ ਕਾਰੀਗਰ ਮੇਰੇ ਮਲੇਰਕੋਟਲੇ ਦੇ ਨੇ, ਸਾਰਾ ਵਰਕ ਆਪਾਂ ਉਰੇ ਕਰਦੇ ਹਾਂ। ਤੇ ਇਹ ਨਹੀਂ ਹੈਗਾ ਵੀ ਆਪਣੇ ਕਾਰੀਗਰ ਯੂਪੀ ਦੇ ਨੇ, ਮਤਲਬ ਉਹ ਫਿਰ ਦਿੱਕਤ ਆਉਂਦੀ ਹੈ। ਸਮਝ ਗਏ ਹੋਵੋਗੇ ਤੁਸੀਂ। ਆਪਾਂ ਉਹੀ ਵਰਕ ਫਿਰ ਜਿਹੜਾ 6500, 7000 ਵਾਲਾ ਵਰਕ ਆਪਾਂ 3000, 3500 'ਚ ਇਸੇ ਲਈ ਹੀ ਕਰ ਦਿੰਦੇ ਆ, ਕਿਉਂਕਿ ਆਪਣੇ ਕਾਰੀਗਰ ਉਹਦੇ ਨਾਲ ਆਪਾਂ ਨੂੰ ਖਰਚਾ ਨਹੀਂ ਪੈਂਦਾ ਕੋਈ ਵੀ। ਸੋ ਜਿਹੜਾ 3500, 4000 ਵਾਲਾ ਵਰਕ ਆ, ਮੈਨੂੰ ਉਹਦੇ 'ਚ ਵੀ 1000, 1200 ਬਚਦਾ ਆ। ਤੁਹਾਨੂੰ ਮੈਂ ਇਹ ਵੀ ਕਹਾਂ ਵੀ ਉਹਦੇ 'ਚ ਵੀ ਮੈਨੂੰ ਵਧੀਆ ਇਨਕਮ ਹੁੰਦੀ ਹੈ। ਤੋ ਸਾਫ਼ ਗੱਲ ਤਾਂ ਇਹ ਹੈ। ਤੇ ਵੱਧੋ ਵੱਧ ਮੰਨ ਕੇ ਚੱਲੋ ਜਿਹੜਾ 3500, 4000 ਵਾਲਾ ਸੂਟ ਆ, ਉਹ ਮੈਂ ਤੁਹਾਨੂੰ ਸੱਚਾਈ ਦੱਸ ਰਿਹਾ, ਸੋ ਸੱਚਾਈ ਦੱਸ ਰਿਹਾ ਮੈਂ ਤੁਹਾਨੂੰ। ਤੋ ਜਿਹੜਾ ਵਰਕ 3500 ਦਾ ਮੈਂ ਕਰਦਾ ਆ, ਉਹ ਵੱਧੋ ਵੱਧ ਮੇਰਾ ਉਹ 'ਤੇ 2000 ਰੁਪਏ ਖਰਚਾ ਆਉਂਦਾ ਆ, ਠੀਕ ਹੈ। ਫਿਰ ਮੰਨ ਕੇ ਚਲੋ ਵੀ 300-400 ਰੁਪਏ ਸਮਾਨ ਦਾ ਲੱਗ ਜਾਂਦਾ, 2400-2500 ਲੱਗਦਾ, ਉਹ 'ਚੋਂ 1000 ਰੁਪਏ ਮੇਰਾ ਬਚ ਜਾਂਦਾ। ਬਚਦਾ ਹੈਂਡ ਵਰਕ 'ਚੋਂ ਵਧੀਆ ਬਚਦੇ ਆ। ਬਸ ਦਿੱਕਤ ਕੀ ਆ, ਤੁਸੀਂ ਆਪਣੇ ਤੋਂ ਕਰਵਾਓ, ਬਹੁਤ ਸਸਤੇ ਰੇਟ 'ਚ ਕਰਕੇ ਦੇਵਾਂਗੇ। ਤੇ ਬਾਕੀ ਹੋਰ ਜਿਹੜੀ ਵੀ ਤੁਸੀਂ ਡਿਟੇਲ ਲੈਣੀ ਆ, ਕੰਮ ਦੀ ਡਿਟੇਲ ਲੈ ਸਕਦੇ ਹੋ। ਬਾਕੀ ਕੋਈ YouTube ਬਾਰੇ ਤੁਸੀਂ ਨੌਲੇਜ ਲੈਣੀ ਆ ਵੀ YouTube ਨੂੰ ਕਿਵੇਂ ਗਰੋ ਕਰੀਏ, ਤੁਸੀਂ ਮੈਨੂੰ ਉਹ ਵੀ ਪੁੱਛ ਸਕਦੇ ਹੋ। ਬਾਕੀ ਹੋਰ ਕਾਫੀ ਚੀਜ਼ਾਂ ਹੈਗੀਆਂ ਨੇ। ਤੁਸੀਂ ਸਬਸਕ੍ਰਾਈਬ ਕਰੋ ਚੈਨਲ ਆਪਣਾ, ਤੁਹਾਨੂੰ ਦੱਸਾਂਗੇ ਅੱਗੇ ਅੱਗੇ ਜਾ ਕੇ ਵੀ ਕਿੱਦਾਂ ਕਿੱਦਾਂ ਵਰਕ ਹੁੰਦਾ, ਕਿਵੇਂ ਹੁੰਦਾ, ਕੀ ਆ ਕੀ ਨਹੀਂ। ਤੁਸੀਂ ਮੇਰੇ ਤੋਂ ਹੋਰ ਵੀ ਕੋਈ ਡਿਟੇਲ ਲੈਣੀ ਹੈ, ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਕੋਈ ਕਮੈਂਟ ਕਰ ਦਿਓ, ਕੋਈ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਵੀਡੀਓ ਚਾਹੀਦੀ ਹੈ, ਤੁਹਾਨੂੰ ਉਹ ਵੀ ਬਣਾ ਕੇ ਦਵਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ। Thank you so much. ਬਾਕੀ ਜਿਹੜੇ ਸੂਟਸ ਵਗੈਰਾ ਹੈ, ਤੁਸੀਂ ਮੇਰੀਆਂ ਆਲ ਜਿਹੜੀ ਵੀਡੀਓ ਪਾਈ ਹੋਈ ਤੁਸੀਂ ਉਹ ਦੇਖ ਸਕਦੇ ਹੋ। ਇਸ ਵੀਡੀਓ 'ਚ ਸਿਰਫ ਮੈਂ ਤੁਹਾਨੂੰ ਇਹੀ ਦੱਸਣਾ ਸੀਗਾ ਵੀ ਆਪਣਾ ਜਿਹੜਾ ਕੰਮ ਆ ਇੱਦਾਂ ਦਾ ਹੁੰਦਾ ਆ। ਚਲੋ, ਤੇ ਲਾਈਕ ਕਮੈਂਟ ਕਰ ਦਿਓ। Thank you so much. ਬਾਕੀ ਜਿੱਦਾਂ ਦੇ ਤੁਸੀਂ ਹੋਰ ਵੀਡੀਓ ਕਹੋਗੇ ਮੈਨੂੰ, ਕੋਈ ਵੀ ਤੁਸੀਂ ਨੌਲੇਜ ਲਈ ਪੁੱਛੋਗੇ, ਸੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦਊਂਗਾ। ਤੇ ਦਿਲੋਂ ਪਿਆਰ ਆ ਤੁਹਾਨੂੰ, ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਵਧੀਆ ਸਪੋਰਟ ਕਰ ਰਹੇ ਹੋ ਆਪਣੀ। ਸੋ ਬਾਹਰੋਂ ਮੈਨੂੰ ਕਾਫੀ ਮੇਰੇ ਕਸਟਮਰ ਜੁੜੇ ਇਟਲੀ ਤੋਂ, ਤੇ ਇੱਕ ਆਪਣਾ ਭਰਾ ਜੁੜਿਆ ਇਟਲੀ ਤੋਂ, ਰਾਹੁਲ ਨਾਮ ਤੋਂ ਮੁੰਡਾ।